ਜੀ ਪਿਆਰੇ ਵਿਦਿਆਰਥੀਓ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਪੰਜਾਬ ਸਰਕਾਰ ਅਤੇ ਸਿੱਖਿਆ ਵਿਭਾਗ ਵੱਲੋਂ ਪਹਿਲੀ ਕਲਾਸ ਤੋਂ ਲੈ ਕੇ 12ਵੀਂ ਕਲਾਸ ਤੱਕ ਇੱਕ ਨਵਾਂ ਵਿਸ਼ਾ ਸ਼ੁਰੂ ਕੀਤਾ ਗਿਆ ਹੈ, ਜਿਸ ਦਾ ਨਾਂ ਹੈ ਸਵਾਗਤ ਜ਼ਿੰਦਗੀ। ਜਿਵੇਂ ਕਿ ਸਾਨੂੰ ਪਹਿਲਾਂ ਹੀ ਪਤਾ ਹੈ, ਜੋ ਅਸੀਂ ਸਿੱਖਿਆ ਹਾਸਲ ਕਰਦੇ ਹਾਂ ਉਸ ਦਾ ਮਕਸਦ, ਉਦੇਸ਼ ਜਿਹੜਾ ਜਾਂ ਨਿਸ਼ਾਨਾ ਕਹਿ ਦਈਏ, ਉਹ ਇਹੀ ਹੁੰਦਾ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਈਏ ਅਤੇ ਸਾਡੀ ਇਸ ਸਫਲਤਾ ਦਾ ਲਾਭ ਹੋਰ ਸਮਾਜ ਨੂੰ ਵੀ ਮਿਲੇ। ਇਸ ਉਦੇਸ਼ ਨੂੰ ਪੂਰਾ ਕਰਨ ਦੇ ਲਈ ਸਿੱਖਿਆ ਵਿਭਾਗ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ ਹੈ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਆਓ ਆਪਾਂ ਅੱਜ 11ਵੀਂ ਕਲਾਸ, ਜਿਸ ਨੂੰ ਕਿ ਪਲੱਸ 1 ਵੀ ਕਿਹਾ ਜਾਂਦਾ ਹੈ, ਉਸ ਦੇ ਪਹਿਲੇ ਪਾਠ ਦੇ ਪਹਿਲਾ ਜਿਹੜਾ ਉਪ ਵਿਸ਼ਾ ਹੈ ਜਾਂ ਟੌਪਿਕ ਹੈ ਇਮਾਨਦਾਰੀ, ਉਸ ਦੇ ਬਾਰੇ ਪੜ੍ਹਨ ਦੀ ਅਤੇ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਪਾਠ ਜਿਹੜਾ ਹੈ ਤੁਹਾਡਾ ਉਹ ਹੈ ਪਹਿਲਾ ਇਮਾਨਦਾਰੀ। ਅੰਗਰੇਜ਼ੀ ਦੇ ਵਿੱਚ ਅਸੀਂ ਇਸ ਨੂੰ ਓਨੈਸਟੀ ਬੋਲਦੇ ਹਾਂ। ਇੱਥੇ ਸਭ ਤੋਂ ਪਹਿਲਾਂ ਜਿਹੜਾ ਹੈ ਲਿਖਿਆ ਹੋਇਆ ਹੈ, ਇਮਾਨਦਾਰੀ ਸਰਵੋਤਮ ਨੀਤੀ ਹੈ। ਅੰਗਰੇਜ਼ੀ ਦੇ ਵਿੱਚ ਇਸ ਨੂੰ ਅਸੀਂ ਕਹਿੰਦੇ ਹਾਂ, "Honesty is the best policy." ਇਹ ਤੁਸੀਂ ਆਪਣੇ ਸਕੂਲ ਦੇ ਵਿੱਚ ਵੀ, ਆਪਣੀਆਂ ਕਿਤਾਬਾਂ ਦੇ ਵਿੱਚ ਵੀ ਇਹ ਲਾਈਨ ਹੈ ਜਿਹੜੀ ਸਤਰ ਹੈ, ਤੁਸੀਂ ਲਿਖੀ ਹੋਈ ਦੇਖੀ ਹੋਵੇਗੀ। ਇਹ ਜੋ ਲਾਈਨ ਹੈ, ਸਤਰ ਹੈ, ਇਹ ਬੈਂਜਮਿਨ ਫਰੈਂਕਲਿਨ ਦੀ ਲਿਖੀ ਹੋਈ ਹੈ। ਬੈਂਜਮਿਨ ਫਰੈਂਕਲਿਨ ਅਮਰੀਕਾ ਦਾ ਰਹਿਣ ਵਾਲਾ ਇੱਕ ਮਹਾਨ ਵਿਗਿਆਨੀ, ਸਾਇੰਸਦਾਨ, ਫਿਲਾਸਫਰ ਸੀ, ਜਿਸ ਨੇ ਕਈ ਕਾਢਾਂ ਸੀ ਜਿਹੜੀਆਂ ਉਹ ਕੱਢੀਆਂ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਬਿਜਲੀ ਦੀ ਕਾਢ ਬਾਰੇ ਤੁਹਾਨੂੰ ਪਤਾ ਹੈ, ਅਸਮਾਨੀ ਬਿਜਲੀ ਬਾਰੇ ਸ਼ਾਇਦ ਤੁਸੀਂ ਪੜ੍ਹਿਆ ਹੋਏਗਾ ਕਿ ਉਸਦੇ ਡਿੱਗਣ ਦੇ ਕੀ ਕਾਰਨ ਹੁੰਦੇ ਹਨ। ਉਹ ਇਹਨਾਂ ਨੇ ਹੀ ਖੋਜ ਕੀਤੀ ਸੀ ਜਿਹੜੀ ਉਸਦੀ। ਆਓ ਆਪਾਂ ਅੱਗੇ ਵਧਦੇ ਹਾਂ ਅਤੇ ਚੱਲਦੇ ਹਾਂ ਕਿ ਇਸ ਪਾਠ ਨੂੰ ਪੜ੍ਹਨ ਦੇ ਜਾਂ ਪੜ੍ਹਾਉਣ ਦੇ ਜਾਂ ਤੁਹਾਡੀ ਜਮਾਤ ਦੇ ਵਿੱਚ ਇਸ ਨੂੰ ਸ਼ਾਮਲ ਕਰਨ ਦੇ ਉਦੇਸ਼ ਕੀ ਨੇ।
ਸਭ ਤੋਂ ਪਹਿਲਾ ਉਦੇਸ਼ ਹੈ ਇਮਾਨਦਾਰੀ ਨੂੰ ਆਚਰਣ ਦੇ ਹਿੱਸੇ ਵਜੋਂ ਸਮਝਣਾ। ਆਚਰਣ, ਕਰੈਕਟਰ ਕਹਿ ਦਿੰਦੇ ਹਾਂ ਅਸੀਂ ਇਸ ਨੂੰ ਅੰਗਰੇਜ਼ੀ ਦੇ ਵਿੱਚ। ਇਮਾਨਦਾਰੀ ਸਾਡੇ ਆਚਰਣ ਦਾ ਇੱਕ ਭਾਗ ਹੈ। ਸਾਡਾ ਆਚਰਣ ਕਈ ਚੀਜ਼ਾਂ ਤੋਂ ਮਿਲ ਕੇ ਜਾਂ ਕਈ ਗੁਣਾਂ ਤੋਂ ਮਿਲ ਕੇ ਬਣਦਾ ਹੈ। ਉਸਦੇ ਉਹਨਾਂ ਗੁਣਾਂ ਦੇ ਵਿੱਚ ਇੱਕ ਗੁਣ ਹੈ ਇਮਾਨਦਾਰੀ। ਉਸਦਾ ਕੀ ਯੋਗਦਾਨ ਹੁੰਦਾ ਹੈ, ਉਹ ਅਸੀਂ ਇਸ ਪਾਠ ਨੂੰ ਪੜ੍ਹਨ ਤੋਂ ਬਾਅਦ ਅਸੀਂ ਸਮਝਾਂਗੇ। ਦੂਜਾ ਉਦੇਸ਼ ਹੈ ਸਵੈ ਪ੍ਰਵਾਨਗੀ। ਸਵੈ ਪ੍ਰਵਾਨਗੀ, ਆਪਣੇ ਆਪ ਦੀ ਪ੍ਰਵਾਨਗੀ ਅਤੇ ਨਿੱਜ ਨਾਲੋਂ ਇਮਾਨਦਾਰੀ ਨੂੰ ਉਚੇਰਾ ਸਥਾਨ ਦੇਣਾ। ਸਵੈ ਪ੍ਰਵਾਨਗੀ ਦਾ ਮਤਲਬ ਹੈ, ਅਸੀਂ ਕਈ ਵਾਰ ਕਹਿ ਦਿੰਦੇ ਹਾਂ, ਉਹ ਆਪਣੀਆਂ ਅੱਖਾਂ ਦੇ ਵਿੱਚ, ਆਪਣੀ ਹੀ ਨਿਗਾਹ ਦੇ ਵਿੱਚ ਨੀਵਾਂ ਹੋ ਗਿਆ, ਮਤਲਬ ਉਸਨੂੰ ਆਪਣੇ ਆਪ 'ਤੇ ਸ਼ਰਮ ਆਉਣ ਲੱਗ ਗਈ। ਜਿਸ ਵਿਅਕਤੀ ਦੇ ਵਿੱਚ ਇਮਾਨਦਾਰੀ ਹੁੰਦੀ ਹੈ, ਉਹਦੇ ਵਿੱਚ ਸਵੈ ਪ੍ਰਵਾਨਗੀ ਆਪਣੇ ਆਪ ਹੀ ਆ ਜਾਂਦੀ ਹੈ। ਉਸਨੂੰ ਆਪਣੇ ਆਪ 'ਤੇ ਮਾਣ ਹੋਣ ਲੱਗਦਾ ਹੈ, ਫਖਰ ਹੋਣ ਲੱਗਦਾ ਹੈ। ਨਿੱਜ ਨਾਲੋਂ ਇਮਾਨਦਾਰੀ ਨੂੰ ਉੱਚਾ ਸਥਾਨ ਦੇਣਾ ਵੀ ਜਿਵੇਂ ਅਸੀਂ ਕਹਿੰਦੇ ਹਾਂ ਕਿ ਕਦੇ ਵੀ ਤੁਸੀਂ ਇਹ ਨਾ ਸੋਚੋ ਕਿ ਤੁਹਾਡੇ ਦੇਸ਼ ਨੇ ਤੁਹਾਡੇ ਲਈ ਕੀ ਕੀਤਾ, ਬਲਕਿ ਇਹ ਸੋਚੋ ਕਿ ਤੁਸੀਂ ਦੇਸ਼ ਲਈ ਕੀ ਕਰ ਰਹੇ ਹੋ। ਭਾਵ ਸਾਨੂੰ ਆਪਣੇ ਪਰਸਨਲ ਲਾਭ ਨੂੰ ਛੱਡ ਕੇ ਅਸੀਂ ਇਸ ਸਮਾਜ ਨੂੰ ਕੀ ਯੋਗਦਾਨ ਦੇ ਸਕਦੇ ਹਾਂ, ਉਸ ਬਾਰੇ ਸੋਚਣਾ, ਉਸ ਬਾਰੇ ਇਮਾਨਦਾਰੀ ਨਾਲ ਕੰਮ ਕਰਨਾ। ਤੀਸਰਾ ਉਦੇਸ਼ ਹੈ ਸਮਾਜਿਕ ਯਥਾਰਥ ਵਿੱਚ ਇਮਾਨਦਾਰੀ ਦੇ ਪੱਖ ਨੂੰ ਸਮਝ ਸਕਣਾ, ਵੀ ਇਸ ਸਮਾਜ ਦੇ ਵਿੱਚ ਜੋ ਸੱਚ ਹੈ, ਉਸ ਦੇ ਵਿੱਚ ਇਮਾਨਦਾਰੀ ਹੈ ਜਿਹੜੀ, ਉਹ ਕਿੰਨਾ ਕੁ ਆਪਣਾ ਯੋਗਦਾਨ ਪਾਉਂਦੀ ਹੈ, ਇਮਾਨਦਾਰੀ ਦਾ ਕੀ ਫਾਇਦਾ ਹੈ, ਉਸ ਦੇ ਬਾਰੇ ਅਸੀਂ ਇਸ ਪਾਠ ਦੇ ਵਿੱਚੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਸ ਦੇ ਵਿੱਚ ਅੱਗੇ ਇਮਾਨਦਾਰੀ ਬਾਰੇ ਦੱਸਿਆ ਗਿਆ ਹੈ, ਉਹ ਆਪਾਂ ਪੜ੍ਹਦੇ ਹਾਂ। ਇਮਾਨਦਾਰੀ ਤੋਂ ਭਾਵ ਹੈ ਆਚਰਣ ਦੀ ਨਿਰਪੱਖਤਾ ਅਤੇ ਸਪਸ਼ਟਤਾ। ਕਿ ਜੋ ਇਮਾਨਦਾਰੀ ਹੈ, ਉਸ ਦਾ ਮਤਲਬ ਹੁੰਦਾ ਹੈ ਕਿ ਤੁਹਾਡੇ ਕਰੈਕਟਰ ਦੇ ਵਿੱਚ, ਤੁਹਾਡੇ ਆਚਰਣ ਦੇ ਵਿੱਚ ਸਪਸ਼ਟਤਾ ਹੋਣੀ ਚਾਹੀਦੀ ਹੈ। ਤੁਸੀਂ ਆਪਣੇ ਬਾਰੇ ਜੋ ਕੁਝ ਕਰ ਰਹੇ ਹੋ, ਉਹਦੇ ਬਾਰੇ ਕਲੀਅਰ ਹੋ, ਸਾਫ਼ ਹੋ, ਸਪਸ਼ਟ ਹੋ, ਸ਼ੁੱਧ ਹੋ। ਅਤੇ ਨਿਰਪੱਖਤਾ ਦਾ ਮਤਲਬ ਹੈ ਤੁਸੀਂ ਕਿਸੇ ਦਾ ਵੀ ਪੱਖ ਨਾ ਲਓ, ਬਿਨਾਂ ਪੱਖ ਤੋਂ ਗੱਲ ਕਰਨੀ, ਜਿਸਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਕਹਿੰਦੇ ਹਾਂ ਉਹ ਤਾਂ ਨਿਊਟਰਲ ਹੈ, ਵੀ ਕਿਸੇ ਦਾ ਪੱਖ ਨਹੀਂ ਲੈਂਦਾ, ਉਹ ਸਿਰਫ ਜੋ ਸੱਚੀ ਗੱਲ ਹੁੰਦੀ ਹੈ ਉਹ ਹੀ ਕਹਿੰਦਾ ਹੈ।
ਇਮਾਨਦਾਰੀ ਵਿੱਚ ਸੁਹਿਰਦਤਾ, ਅਖੰਡਤਾ ਅਤੇ ਭਰੋਸੇਯੋਗਤਾ ਵਰਗੇ ਗੁਣ ਸ਼ਾਮਲ ਹਨ। ਜੋ ਇਮਾਨਦਾਰੀ ਹੈ, ਇਮਾਨਦਾਰੀ ਦੇ ਵਿੱਚ ਹੋਰ ਬਹੁਤ ਕੁਝ ਸ਼ਾਮਲ ਹੋ ਜਾਂਦਾ ਹੈ। ਸੁਹਿਰਦਤਾ, ਸੁਹਿਰਦਤਾ ਸ਼ਬਦ ਹੈ ਜਿਹੜਾ ਉਹ ਹਿਰਦੇ ਦੇ ਅੱਗੇ ਲੱਗ ਕੇ ਸੂ ਲੱਗਿਆ ਹੋਇਆ ਹੈ। ਹਿਰਦਾ ਹਿੰਦੀ ਦੇ ਵਿੱਚ ਹਿਰਦੇ ਕਹਿ ਦਿੰਦੇ ਹਾਂ ਅਸੀਂ, ਇਸ ਦੇ ਅੱਗੇ ਸੂ ਲੱਗ ਗਿਆ। ਸੂ ਮਤਲਬ ਜਿਹੜਾ ਹੈ ਉਹ ਅਸੀਂ ਚੰਗੇ ਭਾਵ ਦਾ ਦੱਸ ਸਕਦੇ ਹਾਂ, ਚੰਗੇ ਭਾਵ ਬਾਰੇ। ਹਿਰਦਾ ਸ਼ੁੱਧ ਹੋਣਾ, ਇਸਦਾ ਹਿਰਦਾ ਸਾਫ਼ ਹੋਵੇ। ਅਖੰਡਤਾ, ਕਿਸੇ ਚੀਜ਼ ਦੀ ਲਗਾਤਾਰਤਾ ਬਣਾਈ ਰੱਖਣੀ, ਏਕਤਾ ਬਣਾਈ ਰੱਖਣੀ, ਕਿਸੇ ਚੀਜ਼ ਨੂੰ ਕਦੇ ਵੀ ਟੁੱਟਣ ਨਾ ਦੇਣਾ, ਕਿਸੇ ਚੀਜ਼ ਨੂੰ ਕਦੇ ਵੀ ਕਮਜ਼ੋਰ ਨਾ ਹੋਣ ਦੇਣਾ ਅਤੇ ਭਰੋਸੇਯੋਗਤਾ ਵਰਗੇ ਗੁਣ ਸ਼ਾਮਲ ਹਨ। ਭਰੋਸੇਯੋਗਤਾ ਹੁੰਦੀ ਹੈ, ਇਮਾਨਦਾਰੀ ਦੇ ਵਿੱਚ ਭਰੋਸਾ ਸ਼ਾਮਲ ਹੁੰਦਾ ਹੈ। ਇਹ ਇੱਕ ਵਿਅਕਤੀ ਵਿੱਚ ਮਿਲਣ ਵਾਲੇ ਚੰਗੇ ਗੁਣ ਹਨ ਅਤੇ ਨਿਸ਼ਚਿਤ ਤੌਰ 'ਤੇ ਮਨੁੱਖ ਦੇ ਨਿੱਜੀ ਜੀਵਨ ਅਤੇ ਸਮਾਜ ਲਈ ਲਾਹੇਵੰਦ ਹਨ। ਇਹ ਸਾਰੇ ਗੁਣ ਨੇ ਜਿਹੜੇ ਇੱਕ ਚੰਗੇ ਗੁਣ ਨੇ ਅਤੇ ਇਹ ਆਪਣੇ ਜੀਵਨ ਦੇ ਵਾਸਤੇ ਵੀ ਅਤੇ ਸਮਾਜ ਦੇ ਲਈ ਵੀ ਲਾਹੇਵੰਦ ਨੇ, ਲਾਭਦਾਇਕ ਨੇ। ਸਿਹਤਮੰਦ ਰਿਸ਼ਤੇ ਬਣਾਉਣ ਅਤੇ ਬਣਾਈ ਰੱਖਣ ਲਈ ਦੂਜਿਆਂ ਨਾਲ ਇਮਾਨਦਾਰ ਹੋਣਾ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਅਸੀਂ ਕਹਿ ਦਿੰਦੇ ਹਾਂ ਕਿ ਉਹ ਵਿਅਕਤੀ ਸਿਹਤਮੰਦ ਹੈ, ਭਾਵ ਰਿਸ਼ਟ ਪੁਸ਼ਟ ਹੈ, ਉਸਨੂੰ ਕਿਸੇ ਤਰ੍ਹਾਂ ਦਾ ਰੋਗ ਨਹੀਂ ਹੈ। ਇਸ ਤਰ੍ਹਾਂ ਦੇ ਹੀ ਸਾਡੇ ਰਿਸ਼ਤੇ ਵੀ ਹੁੰਦੇ ਹਨ। ਕਈ ਰਿਸ਼ਤੇ ਅਸੀਂ ਸਿਰਫ ਫੋਰਮੈਲਿਟੀ ਲਈ, ਉਪਚਾਰਕਤਾ ਲਈ ਹੀ ਵਰਤਦੇ ਹਾਂ, ਤਾਂ ਪਰ ਜੇਕਰ ਤੁਸੀਂ ਰਿਸ਼ਤੇ ਵਧੀਆ ਬਣਾਉਣੇ ਹਨ, ਸੰਬੰਧ ਵਧੀਆ ਰੱਖਣੇ ਹਨ, ਤਾਂ ਸਾਨੂੰ ਉਹਨਾਂ ਪ੍ਰਤੀ ਇਮਾਨਦਾਰ ਹੋਣਾ ਜ਼ਰੂਰੀ ਹੈ। ਇਸੇ ਤਰ੍ਹਾਂ ਆਪਣੇ ਆਪ ਨਾਲ ਇਮਾਨਦਾਰ ਹੋਣਾ ਸਵੈ ਪ੍ਰਵਾਨਗੀ ਅਤੇ ਸਵੈ ਮਾਣ ਦੇ ਨਾਲ ਨਾਲ ਨਿੱਜੀ ਵਿਕਾਸ ਅਤੇ ਵਾਧੇ ਲਈ ਬਹੁਤ ਮਹੱਤਵਪੂਰਨ ਹੈ। ਜੇਕਰ ਤੁਹਾਡੇ ਵਿੱਚ ਇਮਾਨਦਾਰੀ ਹੈ ਤਾਂ ਤੁਹਾਡੇ 'ਚ ਸਵੈ ਪ੍ਰਵਾਨਗੀ ਆਪਣੇ ਆਪ ਆ ਜਾਂਦੀ ਹੈ, ਜਿਸ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਆਪੇ ਨੂੰ ਵੀ ਪਿਆਰ ਕਰਨ ਲੱਗ ਜਾਂਦੇ ਹਾਂ। ਕਈ ਵਾਰ ਅਸੀਂ ਕੁਝ ਅਜਿਹਾ ਕੰਮ ਕਰ ਦਿੰਦੇ ਹਾਂ, ਸਾਨੂੰ ਆਪਣੇ ਆਪ ਤੋਂ ਨਫ਼ਰਤ ਹੋ ਜਾਂਦੀ ਹੈ, ਪਰ ਜੇਕਰ ਅਸੀਂ ਕੋਈ ਇਮਾਨਦਾਰੀ ਵਾਲਾ ਕੰਮ ਕਰੀਏ ਤਾਂ ਆਪਣੇ ਆਪਣੇ ਦਿਲ ਨੂੰ ਵੀ ਸਾਨੂੰ ਬਹੁਤ ਭਰੋਸਾ ਮਿਲਦਾ ਹੈ ਅਤੇ ਅਸੀਂ ਖੁਸ਼ ਰਹਿੰਦੇ ਹਾਂ ਹਮੇਸ਼ਾ ਲਈ। ਅਤੇ ਸਵੈ ਮਾਣ, ਸਵੈ ਮਾਣ ਸੈਲਫ ਪ੍ਰਾਊਡ, ਅਸੀਂ ਆਪਣੇ ਆਪ 'ਤੇ ਮਾਣ ਵੀ ਮਹਿਸੂਸ ਕਰਦੇ ਹਾਂ ਚੰਗਾ ਕੰਮ ਕਰਕੇ, ਚਾਹੇ ਉਸ ਬਾਰੇ ਕੋਈ ਤਾਰੀਫ ਕਰੇ ਜਾਂ ਨਾ ਕਰੇ, ਪਰ ਸਾਨੂੰ ਆਪਣੇ ਆਪ 'ਤੇ ਮਾਣ ਜ਼ਰੂਰ ਹੋਣ ਲੱਗ ਜਾਂਦਾ ਹੈ। ਇਹ ਨਿੱਜੀ ਵਿਕਾਸ ਵਾਸਤੇ, ਤੁਹਾਡੇ ਆਪਣੇ ਵਿਕਾਸ ਵਾਸਤੇ ਅਤੇ ਵਾਧੇ ਵਾਸਤੇ ਜ਼ਰੂਰੀ ਹੈ, ਕਿਉਂਕਿ ਜੇਕਰ ਤੁਸੀਂ ਕੋਈ ਗਲਤ ਕੰਮ ਕਰਦੇ ਹੋ, ਬੇਈਮਾਨੀ ਕਰਦੇ ਹੋ, ਤਾਂ ਤੁਹਾਡੇ ਅੰਦਰ ਇੱਕ ਡਰ ਬਣਿਆ ਰਹਿੰਦਾ ਹੈ ਜੋ ਕਿ ਤੁਹਾਨੂੰ ਖੁੱਲ੍ਹਣ ਦਾ, ਤੁਹਾਡੇ ਅੰਦਰ ਵਿਕਾਸ ਹੋਣ ਦਾ ਮੌਕਾ ਨਹੀਂ ਦਿੰਦਾ।
ਸਾਡੀ ਇਸ ਬਾਬਤ ਪਹਿਲੀ ਕਿਰਿਆ ਜਿਹੜੀ ਹੈ ਉਹ ਹੈ ਸਹੀ ਉੱਤੇ ਨਿਸ਼ਾਨ ਲਗਾਉਣੇ। ਇਹ ਤੇ ਦੇ ਅੱਗੇ ਜੋੜਨੀ ਲੱਗੀ ਹੋਈ ਹੈ, ਥੋੜ੍ਹਾ ਜਿਹਾ ਤੁਹਾਨੂੰ ਦੱਸ ਦੇਵਾਂ। ਇਸ ਦਾ ਮਤਲਬ ਹੈ ਉੱਤੇ ਇੱਕ ਸ਼ਬਦ ਛੱਡਿਆ ਗਿਆ ਹੈ, ਇਸ ਨੂੰ ਕਹਿੰਦੇ ਆ ਛੁੱਟ ਮਰੋੜੀ। ਤੇ ਦੇ ਅੱਗੇ ਜਿਹੜਾ ਹੈ ਉਹ ਕਾਮਾ ਜਿਹਾ ਲੱਗਿਆ ਹੋਇਆ ਹੈ, ਇਹ ਛੁੱਟ ਮਰੋੜੀ ਹੈ। ਨਿਸ਼ਾਨ ਲਗਾਉਣੇ, ਸਹੀ ਉੱਤੇ ਨਿਸ਼ਾਨ ਲਗਾਉਣੇ। ਇਮਾਨਦਾਰੀ ਦੀ ਜਾਂਚ ਲਈ ਕਿਸੇ ਇੱਕ ਕਾਲਮ ਉੱਤੇ ਸਹੀ ਦਾ ਨਿਸ਼ਾਨ ਲਗਾਓ। ਤੁਹਾਡੇ 'ਚ ਕਿੰਨੀ ਕੁ ਇਮਾਨਦਾਰੀ ਹੈ, ਇਹ ਤੁਸੀਂ ਆਪ ਚੈੱਕ ਕਰਨੀ ਹੈ, ਸੈਲਫ ਚੈੱਕ ਕਰਨੀ ਹੈ। ਇਸ ਦੇ ਵਿੱਚ ਅਸੀਂ ਇੱਕ ਦੂਸਰੇ ਨੂੰ ਦੇਖ ਕੇ ਇਹਨਾਂ ਦੇ ਵਿੱਚ ਟਿੱਕ ਨਹੀਂ ਲਗਾਉਣੀ ਹੁੰਦੀ, ਸਿਰਫ ਅਸੀਂ ਆਪਣਾ ਆਪ ਵਾਚਣਾ ਹੈ ਇਮਾਨਦਾਰੀ ਦੇ ਨਾਲ ਕਿ ਮੈਂ ਕਿੱਥੇ ਖੜ੍ਹਾ ਹਾਂ ਜਾਂ ਮੈਂ ਕਿੱਥੇ ਸਟੈਂਡ ਕਰਦਾ ਹਾਂ। ਉਹ ਉਸ ਤੋਂ ਬਾਅਦ ਅਧਿਆਪਕ ਦੇਖੇਗਾ ਕਿ ਤੁਹਾਡੇ ਵਿੱਚ ਇਮਾਨਦਾਰੀ ਦਾ ਕਿੰਨਾ ਕੁ ਗੁਣ ਹੈ ਜਾਂ ਤੁਹਾਡਾ ਇਮਾਨਦਾਰੀ ਦਾ ਲੇਵਲ ਕਿੰਨਾ ਕੁ ਹੈ, ਤੁਸੀਂ ਉਸਨੂੰ ਕਿਵੇਂ ਵਧਾ ਸਕਦੇ ਹੋ। ਕਿਉਂਕਿ ਜੇਕਰ ਸਾਨੂੰ ਆਪਣੀ ਕਮੀ ਦਾ ਪਤਾ ਲੱਗੇਗਾ ਤਾਂ ਹੀ ਅਸੀਂ ਸੁਧਾਰ ਕਰ ਸਕਦੇ ਹਾਂ। ਇਸ ਦੇ ਵਿੱਚ ਅਸੀਂ ਪੂਰਾ ਆਪਣਾ ਨਿਰਪੱਖ ਹੋ ਕੇ ਜਿਹੜੀ ਹੈ ਨਿਸ਼ਾਨੀ ਲਗਾਉਣੀ ਹੈ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸ ਦਿਆਂ, ਕਰਨਾ ਤੁਸੀਂ ਇਹ ਸਾਰਾ ਆਪ ਹੀ ਹੈ, ਕਿਉਂਕਿ ਹਰ ਇੱਕ ਬੱਚੇ ਦਾ, ਹਰ ਇੱਕ ਵਿਅਕਤੀ ਦਾ ਇਹ ਨਿੱਜੀ ਹੁੰਦਾ ਹੈ, ਨਿੱਜੀ ਸੋਚ ਹੁੰਦੀ ਹੈ ਕਿ ਅਸੀਂ ਦੂਸਰਿਆਂ ਬਾਰੇ ਜਾਂ ਆਪਣੇ ਆਪ ਬਾਰੇ ਕੀ ਸੋਚਦੇ ਹਾਂ। ਹੋ ਸਕਦਾ ਹੈ ਜੋ ਇੱਕ ਵਿਅਕਤੀ ਲਈ ਇੱਕ ਚੀਜ਼ ਠੀਕ ਹੋਵੇ, ਦੂਸਰੇ ਲਈ ਗਲਤ ਹੋਵੇ। ਜਿਵੇਂ ਅਕਸਰ ਅਸੀਂ 6 ਅਤੇ 9 ਦੀ ਉਦਾਹਰਨ ਦਿੰਦੇ ਹਾਂ ਕਿ 6 ਨੂੰ ਜੇਕਰ ਦੋ ਵਿਅਕਤੀ ਆਪੋਜਿਟ ਸਾਈਡ 'ਤੇ ਖੜ੍ਹ ਕੇ ਦੇਖਣ ਤਾਂ ਇੱਕ ਨੂੰ ਉਹ 6 ਲੱਗੇਗਾ ਕਿ ਦੂਸਰੇ ਨੂੰ ਉਹ 9 ਲੱਗੇਗਾ। ਤਾਂ ਆਪਾਂ ਅੱਗੇ ਚੱਲਦੇ ਹਾਂ। ਇਸ ਨੂੰ ਲੜੀ ਨੰਬਰ 1 'ਤੇ ਜਿਹੜਾ ਹੈ ਪਹਿਲਾ ਇੱਕ ਹੀ ਸਮਝਾਵਾਂਗਾ ਤੁਹਾਨੂੰ। ਬਹੁਤ ਗਿਣਤੀ ਲੋਕ ਇਮਾਨਦਾਰ ਹਨ। ਬਹੁਤ ਦਾ ਮਤਲਬ ਹੈ ਬਹੁਤ ਜ਼ਿਆਦਾ ਲੋਕ ਨੇ ਜਿਹੜੇ ਉਹ ਇਮਾਨਦਾਰ ਨੇ। ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣਾ ਦੱਸਣਾ ਹੈ, ਦੂਸਰੇ ਦਾ ਦੇਖ ਕੇ ਨਹੀਂ ਦੱਸਣਾ, ਸਿਰਫ ਆਪਣਾ ਵਿਚਾਰ ਨੇ ਜਿਹੜੇ ਦੱਸਣੇ ਹੈ। ਪੂਰਨ ਸਹਿਮਤੀ, ਮਤਲਬ ਤੁਸੀਂ ਇਸ ਗੱਲ ਨਾਲ ਪੂਰੀ ਤਰ੍ਹਾਂ ਸਹਿਮਤ ਹੋ ਵੀ ਬਹੁਤ ਜ਼ਿਆਦਾ ਲੋਕ ਨੇ ਜਿਹੜੇ ਉਹ ਇਮਾਨਦਾਰ ਹਨ, ਜਾਂ ਤੁਸੀਂ ਅਪੂਰਨ ਸਹਿਮਤ ਹੋ, ਮਤਲਬ ਤੁਸੀਂ ਪੂਰਨ ਸਹਿਮਤ ਨਹੀਂ ਹੈਗੇ, ਥੋੜ੍ਹਾ ਜਿਹਾ ਘੱਟ ਸਹਿਮਤ ਹੋ। ਉਸ ਤੋਂ ਬਾਅਦ ਅੱਗੇ ਹੈ ਅਸਹਿਮਤੀ, ਮਤਲਬ ਤੁਸੀਂ ਇਸ ਦੇ ਪ੍ਰਤੀ ਅਸਹਿਮਤ ਹੀ ਨਹੀਂ, ਭਾਵ ਤੁਸੀਂ ਸਮਝਦੇ ਹੋ ਕਿ ਜ਼ਿਆਦਾ ਲੋਕ ਇਮਾਨਦਾਰ ਨਹੀਂ ਹੈਗੇ। ਅਰਧ ਸਹਿਮਤੀ, ਮਤਲਬ ਤੁਸੀਂ ਸਹਿਮਤ ਵੀ ਹੋ, ਅਸਹਿਮਤ ਵੀ ਹੋ ਇਸ ਕਥਨ ਨਾਲ। ਪੂਰਨ ਸਹਿਮਤੀ, ਤੁਸੀਂ ਪੂਰੀ ਤਰ੍ਹਾਂ ਅਸਹਿਮਤ ਹੋ।
ਇਸ ਤਰ੍ਹਾਂ ਜਿਹੜਾ ਤੁਹਾਨੂੰ ਠੀਕ ਲੱਗਦਾ ਹੈ, ਪਹਿਲੇ ਦੇ ਜੋ ਬਾਕਸੇ ਦਿੱਤੇ ਗਏ ਹਨ, ਡੱਬੇ ਦਿੱਤੇ ਗਏ ਹਨ, ਉਹਨਾਂ ਦੇ ਵਿੱਚੋਂ ਸਿਰਫ ਇੱਕ ਟਿੱਕ ਕਰਨਾ ਹੈ। ਉਹ ਤੁਸੀਂ ਉੱਪਰੋਂ ਦੇਖ ਕੇ ਟਿੱਕ ਕਰਨਾ ਹੈ ਕਿ ਤੁਸੀਂ ਇਸ ਵਾਕ ਦੇ ਨਾਲ ਕਿੰਨਾ ਕੁ ਸਹਿਮਤ ਹੋ ਜਾਂ ਨਹੀਂ ਸਹਿਮਤ ਹੋ, ਜਾਂ ਤੁਹਾਡੇ ਆਪਣੇ ਕੀ ਵਿਚਾਰ ਨੇ, ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਇਸ 'ਤੇ ਨਿਸ਼ਾਨੀ ਹੈ ਜਿਹੜੀ ਉਹ ਲਗਾਉਣੀ ਹੈ। ਇਸ ਤਰ੍ਹਾਂ ਦੇ ਇਹ ਪੰਜ ਨੇ ਜਿਹੜੇ ਤੁਹਾਨੂੰ ਪ੍ਰਸ਼ਨ ਨੇ, ਕਹਿ ਦਈਏ ਤੁਹਾਡੀ ਜਾਂਚ ਲਈ ਕੁਐਸਚਨ ਦਿੱਤੇ ਗਏ ਨੇ, ਇਹ ਤੁਸੀਂ ਆਪ ਕਰਨੇ ਹਨ। ਉਸ ਤੋਂ ਬਾਅਦ ਹੈ ਦੂਸਰੀ ਕਿਰਿਆ, ਰਵਾਇਤੀ ਕਹਾਣੀ ਸੁਣਾਉਣੀ। ਰਵਾਇਤੀ ਦਾ ਮਤਲਬ ਪ੍ਰਾਚੀਨ, ਜੋ ਲਗਾਤਾਰ ਚੱਲਦੀਆਂ ਆ ਰਹੀਆਂ ਨੇ, ਉਹਨਾਂ ਦੇ ਵਿੱਚੋਂ ਕਹਾਣੀ ਨੂੰ ਸੁਣਾਉਣਾ। ਇਹ ਇਮਾਨਦਾਰੀ ਬਾਬਤ, ਬਾਬਤ ਦਾ ਮਤਲਬ ਹੁੰਦਾ ਸੰਬੰਧਿਤ। ਇਹ ਇਮਾਨਦਾਰੀ ਬਾਬਤ ਮੁੱਢਲੀ ਜਾਣਕਾਰੀ ਪ੍ਰਾਪਤ ਕਰਨ ਲਈ ਜਮਾਤ ਵਿੱਚ ਕਰਵਾਈ ਜਾਣ ਵਾਲੀ ਇੱਕ ਗਤੀਵਿਧੀ ਹੈ। ਅਸੀਂ ਪੂਰਨ ਸਹਿਮਤੀ ਅਤੇ ਪੂਰਨ ਅਸਹਿਮਤੀ ਦਰਸਾਉਣ ਵਾਲੇ ਚਿੰਨ੍ਹ ਆਹਮੋ ਸਾਹਮਣੇ ਦੀਆਂ ਦੀਵਾਰਾਂ ਉੱਪਰ ਚਿਪਕਾਵਾਂਗੇ। ਕਿਰਿਆ ਸ਼ੁਰੂ ਕਰਨ ਲਈ ਕੁਝ ਨਿਰਦੇਸ਼ ਇਸ ਤਰ੍ਹਾਂ ਹਨ। ਭਾਵ ਕਿ ਤੁਹਾਨੂੰ ਕਹਾਣੀ ਸੁਣਾਈ ਜਾਏਗੀ, ਉਸ ਕਹਾਣੀ ਦੇ ਰਾਹੀਂ ਤੁਹਾਡੇ ਤੋਂ ਤੁਹਾਡੇ ਵਿਚਾਰ ਨੇ ਜਿਹੜੇ ਉਹ ਪੁੱਛੇ ਜਾਣਗੇ। ਕੰਧ ਦੀਆਂ ਦੋਹਾਂ ਸਾਈਡਾਂ ਦੇ ਉੱਪਰ ਇੱਕ ਪਾਸੇ ਸਹਿਮਤੀ ਵਾਲਾ ਅਤੇ ਇੱਕ ਪਾਸੇ ਜਿਹੜਾ ਹੈ ਪੂਰਨ ਅਸਹਿਮਤੀ ਵਾਲਾ ਜਿਹੜਾ ਲੋਗੋ ਹੈ ਲਗਾਇਆ ਜਾਏਗਾ, ਲਿਖਿਆ ਜਾਏਗਾ ਕੰਧ ਦੇ ਉੱਪਰ। ਅਤੇ ਤੁਸੀਂ ਉਸ ਕਹਾਣੀ ਨੂੰ ਪੜ੍ਹ ਕੇ ਤੁਹਾਡੇ ਉਸ ਬਾਰੇ, ਉਸ ਕਹਾਣੀ ਦੇ ਨਾਲ ਕਿਹੜੇ ਕਿਹੜੇ ਵਿਚਾਰ ਨਾਲ ਤੁਸੀਂ ਸਹਿਮਤ ਹੋ, ਕਿਹੜੇ ਨਾਲ ਨਹੀਂ। ਜੇ ਸਹਿਮਤ ਹੋ ਤਾਂ ਸਹਿਮਤੀ ਵਾਲੇ ਪਾਸੇ ਜਾਣਾ ਹੋਏਗਾ ਅਤੇ ਜੇ ਅਸਹਿਮਤ ਹੋ ਤਾਂ ਅਸਹਿਮਤੀ ਵਾਲੇ ਪਾਸੇ ਜਾਣਾ ਹੋਏਗਾ। ਦੋ ਅਲੱਗ-ਅਲੱਗ ਕਹਾਣੀਆਂ ਬਾਰੇ ਵਿਦਿਆਰਥੀਆਂ ਦੀ ਰਾਏ ਪੁੱਛੀ ਜਾਵੇਗੀ। ਦੋ ਕਹਾਣੀਆਂ ਸੁਣਾ ਕੇ ਤੁਹਾਡੀ ਰਾਏ ਪੁੱਛੀ ਜਾਏਗੀ, ਤੁਹਾਡਾ ਵਿਚਾਰ ਪੁੱਛਿਆ ਜਾਏਗਾ। ਜਮਾਤ ਦੇ ਸਾਰੇ ਵਿਦਿਆਰਥੀ ਕਹਾਣੀ ਵਿਚਲੇ ਪਾਤਰਾਂ, ਜਿਹੜੇ ਕਹਾਣੀ ਦੇ ਵਿੱਚ ਕਰੈਕਟਰ ਨੇ, ਪਾਤਰ ਨੇ, ਦੇ ਕਿਰਦਾਰ, ਮਤਲਬ ਉਹਨਾਂ ਦਾ ਕਰੈਕਟਰ, ਆਚਰਣ ਬਾਰੇ ਨਾਲ ਆਪਣੀ ਸਹਿਮਤੀ ਜਾਂ ਅਸਹਿਮਤੀ ਅਨੁਸਾਰ ਇਹਨਾਂ ਚਿੰਨ੍ਹਾਂ ਵਿਚਾਲੇ ਇੱਕ ਕੰਧ ਨਾਲ ਕਤਾਰਬੱਧ ਖੜ੍ਹੇ ਹੋ ਜਾਣਗੇ। ਜੇਕਰ ਕੋਈ ਵਿਦਿਆਰਥੀ ਨਿਰਣਾ ਨਾ ਕਰ ਸਕਦਾ ਹੋਵੇ ਤਾਂ ਉਹ ਐਨ ਮੱਧ ਵਿੱਚ ਖੜ੍ਹਾ ਹੋ ਜਾਵੇਗਾ। ਮੱਧ ਮਤਲਬ ਵਿਚਕਾਰ। ਜੇਕਰ ਨਾ ਤਾਂ ਕੋਈ ਸਹਿਮਤ ਹੈ ਉਸ ਪਾਤਰ ਦੀ ਕਿਸੇ ਗੱਲ ਨਾਲ ਅਤੇ ਨਾ ਹੀ ਉਹ ਅਸਹਿਮਤ ਹੈ, ਤਾਂ ਉਸ ਨੇ ਕਿੱਥੇ ਖੜ੍ਹਨਾ ਹੈ? ਵਿਚਕਾਰ ਖੜ੍ਹ ਜਾਏਗਾ। ਜਦੋਂ ਕਈ ਵਾਰ ਅਸੀਂ ਕੋਈ ਫੈਸਲਾ ਨਹੀਂ ਕਰ ਸਕਦੇ ਕਿ ਇਹ ਸਹੀ ਹੈ ਜਾਂ ਇਹ ਗਲਤ ਹੈ, ਤਾਂ ਅਸੀਂ ਕਈ ਵਾਰ ਮੰਝਧਾਰ ਦੇ ਵਿੱਚ ਫਸ ਜਾਂਦੇ ਹਾਂ, ਵਿਚਾਲੇ ਫਸ ਜਾਂਦੇ ਹਾਂ, ਤਾਂ ਉਸ ਨੂੰ ਹੀ ਉਸ ਦੇ ਆਧਾਰ 'ਤੇ ਹੀ ਇਹ ਐਕਟੀਵਿਟੀ ਹੈ ਜਿਹੜੀ ਉਹ ਕਰਵਾਈ ਗਈ ਹੈ ਕਿ ਤੁਸੀਂ ਸਹਿਮਤ ਹੋ ਜਾਂ ਅਸਹਿਮਤ ਹੋ ਜਾਂ ਤੁਸੀਂ ਆਪਣਾ ਨਿਰਣਾ, ਕੁਛ ਫੈਸਲਾ ਕੋਈ ਕਰ ਹੀ ਨਹੀਂ ਸਕ ਰਹੇ। ਉਸ ਨੇ ਵਿਚਕਾਰ ਖੜ੍ਹਨਾ ਹੈ ਉਸ ਵਿਦਿਆਰਥੀ ਨੇ। ਇਸ ਤੋਂ ਬਾਅਦ ਜਮਾਤ ਨੂੰ ਲਗਭਗ ਬਰਾਬਰ ਗਿਣਤੀ ਦੇ ਦੋ ਸਮੂਹਾਂ ਵਿੱਚ ਵੰਡ ਦਿੱਤਾ ਜਾਏਗਾ। ਤੁਹਾਡੀ ਜਮਾਤ ਨੂੰ ਦੋ ਬਰਾਬਰ ਭਾਗਾਂ ਦੇ ਵਿੱਚ ਵੰਡ ਦਿੱਤਾ ਜਾਏਗਾ। ਮਤਲਬ ਜੇ ਕਲਾਸ ਦੇ ਵਿੱਚ 20 ਵਿਦਿਆਰਥੀ ਹਨ ਤਾਂ 10-10 ਵਿਦਿਆਰਥੀਆਂ ਦੇ ਰੂਪ ਦੇ ਵਿੱਚ ਵੰਡ ਦਿੱਤਾ ਜਾਏਗਾ ਅਤੇ ਇਸ ਇੱਕ ਇੱਕ ਕਰਕੇ ਕਹਾਣੀ ਸੁਣਾਈਆਂ ਜਾਣਗੀਆਂ ਅਤੇ ਕਹਾਣੀਆਂ ਨੇ ਜਿਹੜੀਆਂ ਉਹ ਸੁਣਾਈਆਂ ਜਾਣਗੀਆਂ।
ਪਹਿਲੀ ਕਹਾਣੀ ਹੈ ਸ਼ੇਰ ਅਤੇ ਆਜੜੀ। ਕਹਾਣੀ ਤੁਸੀਂ ਸੁਣੀ ਵੀ ਹੈ, ਪੜ੍ਹੀ ਵੀ ਹੈ। ਇਸ ਕਹਾਣੀ ਵਿੱਚ ਇੱਕ ਆਜੜੀ ਸ਼ੇਰ ਸ਼ੇਰ ਚੀਕਦਾ ਹੈ ਅਤੇ ਪਿੰਡ ਵਾਲਿਆਂ ਨੂੰ ਆਪਣੀਆਂ ਭੇਡਾਂ ਉੱਤੇ ਹੋਏ ਸ਼ੇਰ ਦੇ ਹਮਲੇ ਦੀ ਝੂਠੀ ਕਹਾਣੀ ਬਣਾ ਕੇ ਪੇਸ਼ ਕਰਦਾ ਹੈ। ਅਜਿਹਾ ਦੋ ਤਿੰਨ ਵਾਰ ਕਰਨ ਉੱਤੇ ਉਹ ਦੂਜਿਆਂ ਦਾ ਧਿਆਨ ਤਾਂ ਕਾਫੀ ਖਿੱਚਦਾ ਹੈ, ਪਰ ਅੰਤ ਵਿੱਚ ਝੂਠ ਬੋਲਦਾ ਫੜਿਆ ਜਾਂਦਾ ਹੈ। ਬਾਅਦ ਵਿੱਚ ਇੱਕ ਦਿਨ ਸੱਚਮੁੱਚ ਹੀ ਇੱਕ ਸ਼ੇਰ ਉਸ ਦੀ ਭੇਡ ਚੁੱਕ ਕੇ ਲੈ ਜਾਂਦਾ ਹੈ। ਆਜੜੀ ਦਾ ਰੌਲਾ ਪਾਉਣ ਉੱਤੇ ਵੀ ਕੋਈ ਉਸ ਦੀ ਗੱਲ ਉੱਤੇ ਵਿਸ਼ਵਾਸ ਨਹੀਂ ਕਰਦਾ, ਕਿਉਂਕਿ ਉਸ ਨੇ ਪਹਿਲਾਂ ਇਸ ਬਾਰੇ ਝੂਠ ਬੋਲਿਆ ਸੀ। ਇਹ ਕਹਾਣੀ ਸਾਨੂੰ ਨਾ ਸਿਰਫ ਸੱਚ ਬੋਲਣ ਲਈ ਪ੍ਰੇਰਦੀ ਹੈ, ਬਲਕਿ ਦਰਸਾਉਂਦੀ ਹੈ ਕਿ ਇਸ ਤਰ੍ਹਾਂ ਝੂਠ ਬੋਲਣਾ ਘਾਤਕ ਸਿੱਧ ਹੋ ਸਕਦਾ ਅਤੇ ਉਲਟਾ ਪੈ ਸਕਦਾ ਹੈ, ਘਾਤਕ, ਹਾਨੀਕਾਰਕ ਹੋ ਸਕਦਾ ਹੈ। ਇਸ ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ, ਉਸ ਬਾਰੇ ਇਸ ਕਹਾਣੀ ਵਿੱਚ ਦੱਸਿਆ ਗਿਆ ਹੈ।
ਦੂਸਰੀ ਇਮਾਨਦਾਰ ਲੱਕੜਹਾਰਾ। ਦੂਸਰੀ ਜਿਹੜੀ ਕਹਾਣੀ ਹੈ ਇਮਾਨਦਾਰ ਲੱਕੜਹਾਰਾ, ਇਹ ਵੀ ਤੁਸੀਂ ਬਹੁਤ ਵਾਰ ਪੜ੍ਹੀ ਹੋਏਗੀ।
ਇਸ ਕਹਾਣੀ ਵਿੱਚ ਇੱਕ ਗਰੀਬ ਲੱਕੜਹਾਰੇ ਦਾ ਇੱਕੋ ਇੱਕ ਕੁਹਾੜਾ ਲੱਕੜਾਂ ਕੱਟਦੇ ਸਮੇਂ ਨਦੀ ਵਿੱਚ ਡਿੱਗ ਕੇ ਗੁੰਮ ਹੋ ਜਾਂਦਾ ਹੈ। ਉਹ ਬੜਾ ਪਰੇਸ਼ਾਨ ਹੋ ਜਾਂਦਾ ਹੈ, ਕਿਉਂਕਿ ਉਸ ਕੋਲ ਨਵਾਂ ਕੁਹਾੜਾ ਖਰੀਦਣ ਲਈ ਪੈਸੇ ਵੀ ਨਹੀਂ ਹਨ। ਉਸ ਨੂੰ ਨਦੀ ਦੇ ਕੰਢੇ ਅਫਸੋਸ ਵਿੱਚ ਬੈਠਿਆਂ ਵੇਖ ਕੇ ਕੋਲੋਂ ਲੰਘਦਾ ਇੱਕ ਰਾਜਾ ਸ਼ਾਹੀ ਗੋਤਾਖੋਰ, ਸ਼ਾਹੀ ਦਰਬਾਰ ਦੇ ਰੱਖੇ ਹੋਏ ਸ਼ਾਹੀ ਗੋਤਾਖੋਰ ਉਹਨਾਂ ਨੂੰ ਕਿਹਾ ਗਿਆ ਹੈ, ਰਾਜੇ ਦੇ ਨਾਲ ਸੰਬੰਧਿਤ ਗੋਤਾਖੋਰ ਜੋ ਪਾਣੀ ਦੇ ਵਿੱਚ ਤਰ ਸਕਦੇ ਹਨ, ਨੂੰ ਕੁਹਾੜਾ ਲਿਆਉਣ ਲਈ ਭੇਜਦਾ
ਹੈ ਅਤੇ ਗੋਤਾਖੋਰ ਇੱਕ ਸੋਨੇ ਦਾ ਕੁਹਾੜਾ ਇਹ ਕਹਿੰਦੇ ਹੋਏ ਪੇਸ਼ ਕਰਦਾ ਹੈ ਕਿ ਮੈਨੂੰ ਇਹ ਕੁਹਾੜਾ ਨਦੀ ਵਿੱਚੋਂ ਮਿਲਿਆ ਹੈ, ਕੀ ਇਹ ਤੇਰਾ ਹੈ? ਲੱਕੜਹਾਰਾ ਇਹ ਕਹਿੰਦੇ ਹੋਏ ਕਿ ਇਹ ਕੁਹਾੜਾ ਉਸਦਾ ਨਹੀਂ, ਇਮਾਨਦਾਰੀ ਨਾਲ ਜਵਾਬ ਦਿੰਦਾ ਹੈ। ਗੋਤਾਖੋਰ ਫਿਰ ਉਸਨੂੰ ਚਾਂਦੀ ਦਾ ਕੁਹਾੜਾ ਪੇਸ਼ ਕਰਦਾ ਹੈ, ਪਰੰਤੂ ਲੱਕੜਹਾਰਾ ਫਿਰ ਗੋਤਾਖੋਰ ਨੂੰ ਇਹ ਕਹਿੰਦਾ ਹੈ ਕਿ ਉਹ ਕੁਹਾੜਾ ਵੀ ਉਸਦਾ ਨਹੀਂ ਹੈ। ਅੰਤ ਵਿੱਚ ਗੋਤਾਖੋਰ ਉਸਨੂੰ ਉਸਦਾ ਆਪਣਾ ਕੁਹਾੜਾ ਪੇਸ਼ ਕਰਦਾ ਹੈ ਤਾਂ
ਲੱਕੜਹਾਰਾ ਖੁਸ਼ ਹੋ ਕੇ
ਕਹਿੰਦਾ ਹੈ ਕਿ ਉਹ ਕੁਹਾੜਾ ਉਸਦਾ ਹੈ ਅਤੇ ਗੋਤਾਖੋਰ।
ਉਹ ਉਸ ਨੂੰ ਉਸਦਾ ਕੁਹਾੜਾ ਦੇਣ ਲਈ ਧੰਨਵਾਦ ਕਰਦਾ ਹੈ। ਇਹ ਦੇਖਦੇ ਹੋਏ ਕਿ ਇਹ ਮਨੁੱਖ ਕਿੰਨਾ ਇਮਾਨਦਾਰ ਹੈ, ਰਾਜਾ ਉਸ ਨੂੰ ਤਿੰਨੋਂ ਕੁਹਾੜੇ ਇਨਾਮ ਵਜੋਂ ਦਿਵਾ ਦਿੰਦਾ ਹੈ। ਇਹ ਦੋਹੇ ਕਹਾਣੀਆਂ ਸੁਣਾਉਣ ਉਪਰੰਤ ਅਧਿਆਪਕ ਹੈ ਸਮੂਹ ਦੇ ਵਿੱਚ ਜਿਹੜੇ ਵਿਦਿਆਰਥੀ ਖੜ੍ਹੇ ਹੈ, ਉਹਨਾਂ ਨੂੰ ਪਾਤਰਾਂ ਦੇ ਵਿਵਹਾਰਾਂ ਪ੍ਰਤੀ ਆਪਣੀ ਸਹਿਮਤੀ ਜਾਂ ਅਸਹਿਮਤੀ ਦਰਸਾਉਣ ਵਾਲੇ ਚਿੰਨ੍ਹਾਂ ਵੱਲ ਤੁਰਨ ਲਈ ਕਹੇਗਾ ਕਿ ਭਾਵ ਤੁਸੀਂ ਆਜੜੀ ਦੇ ਨਾਲ ਸਹਿਮਤ ਹੋ ਜਾਂ ਅਸਹਿਮਤ ਹੋ, ਕਿ ਉਸਨੇ ਪਹਿਲਾਂ ਪਰਖਣਾ ਸ਼ੁਰੂ ਕੀਤਾ, ਕਿ ਪਰਖ ਕੇ ਦੇਖਿਆ ਲੋਕ ਆਉਂਦੇ ਆ ਕਿ ਨਹੀਂ ਆਉਂਦੇ, ਤੁਸੀਂ ਇਸ ਗੱਲ ਨਾਲ ਉਸਦੇ ਪਰਖਣ ਨੂੰ ਸਹੀ ਮੰਨਦੇ ਹੋ ਜਾਂ ਗਲਤ ਮੰਨਦੇ ਹੋ? ਭਾਵ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਵੀ ਉਸਨੇ ਸਹੀ ਕੰਮ ਕੀਤਾ ਜਾਂ ਅਸਹਿਮਤ ਹੋ ਕਿ ਉਸਨੇ ਗਲਤ ਕੰਮ ਕੀਤਾ, ਉਸਨੂੰ ਪਰਖਣਾ ਨਹੀਂ ਚਾਹੀਦਾ। ਇਸ ਤਰ੍ਹਾਂ ਦੇ ਚਿੰਨ੍ਹ ਜਿਹੜੇ ਲੱਗੇ ਹੋਣਗੇ, ਉਹ ਪਾਸੇ ਜਾਣਾ ਹੋਏਗਾ, ਸਹਿਮਤੀ ਵਾਲੇ ਜਾਂ ਅਸਹਿਮਤੀ ਵਾਲੇ। ਇਸ ਤੋਂ ਬਾਅਦ ਉਹ ਇਸ ਬਾਰੇ ਦਲੀਲ ਸਹਿਤ ਸਪਸ਼ਟ ਕਰਨਗੇ ਕਿ ਉਹਨਾਂ ਨੇ ਉੱਥੇ ਖੜ੍ਹਨਾ ਕਿਉਂ ਚੁਣਿਆ। ਫਿਰ ਵਿਦਿਆਰਥੀ ਜਿੱਧਰ ਜਾ ਕੇ ਖੜ੍ਹੇਗਾ, ਜੇ ਸਹਿਮਤੀ ਵਾਲੇ ਪਾਸੇ ਖੜ੍ਹੇਗਾ ਤਾਂ ਉਸ ਬਾਰੇ ਪੁੱਛਿਆ ਜਾਏਗਾ ਕਿ ਉਹ ਇੱਧਰ ਸਹਿਮਤੀ ਵਾਲੇ ਪਾਸੇ ਕਿਉਂ ਖੜ੍ਹਿਆ, ਤਾਂ ਦੱਸੇ। ਜੇ ਉਹ ਅਸਹਿਮਤੀ ਵਾਲੇ ਪਾਸੇ ਗਿਆ ਤਾਂ ਪੁੱਛਿਆ ਜਾਏਗਾ ਕਿ ਉਹ ਸਹਿਮਤੀ ਵਾਲਾ ਪਾਸਾ
ਕਿਉਂ ਚੁਣਿਆ।
ਉਹਨਾਂ ਦੇ ਜਵਾਬਾਂ ਨੂੰ ਬਲੈਕ ਬੋਰਡ ਉੱਤੇ ਲਿਖਿਆ ਜਾ ਸਕਦਾ ਹੈ। ਜੋ ਬੱਚਾ ਜਵਾਬ ਦੇਵੇਗਾ,
ਉੱਤਰ ਦੇਗਾ, ਉਸਨੂੰ ਬਲੈਕ ਬੋਰਡ ਉੱਤੇ ਵੀ ਲਿਖਿਆ ਜਾ ਸਕਦਾ ਹੈ। ਤੀਸਰੀ ਕਿਰਿਆ, ਰਚਨਾਤਮਕ ਹੁਨਰ ਵਿਧੀ। ਰਚਨਾਤਮਕ ਕ੍ਰੀਏਟੀਵਿਟੀ ਨੂੰ ਕਹਿੰਦੇ ਆ, ਤੁਹਾਡੀ ਆਪਣੀ ਹੋਵੇ। ਹੁਨਰ ਕਾਰੀਗਰੀ ਨੂੰ ਕਹਿ ਦਿੰਦੇ ਹਾਂ ਅਸੀਂ, ਫਨ ਵੀ ਕਹਿ ਦਿੰਦੇ ਹਾਂ, ਖੂਬੀ ਵੀ ਕਹਿ ਦਿੰਦੇ ਹਾਂ, ਕਲਾ ਵੀ ਕਹਿ ਦਿੰਦੇ ਹਾਂ, ਅੰਗਰੇਜ਼ੀ 'ਚ ਸਕਿੱਲ ਵੀ ਕਿਹਾ ਜਾਂਦਾ ਹੈ।
ਵਿਧੀ, ਢੰਗ, ਰਚਨਾਤਮਕ ਜਿਹੜਾ ਤੁਹਾਡਾ ਆਪਣਾ ਹੋਵੇ, ਨਿੱਜੀ ਹੋਵੇ, ਉਸ ਨੂੰ ਕਿਹਾ ਜਾਂਦਾ ਰਚਨਾਤਮਕ, ਕੋਈ ਨਵਾਂ ਕੰਮ ਕਰਨਾ। ਵਿਦਿਆਰਥੀ ਅਧਿਆਪਕ ਜੀ ਦੀ ਅਗਵਾਈ ਅਨੁਸਾਰ ਆਪਣੇ ਆਲੇ ਦੁਆਲੇ ਵਿੱਚੋਂ ਕਿਸੇ ਇੱਕ ਇਮਾਨਦਾਰ ਇਨਸਾਨ ਬਾਰੇ ਸੋਚਣਗੇ। ਵਿਦਿਆਰਥੀਆਂ ਨੇ ਆਪਣੇ ਆਲੇ ਦੁਆਲੇ ਦੇ ਵਿੱਚੋਂ ਕਿਸੇ ਇੱਕ ਇਨਸਾਨ ਬਾਰੇ ਸੋਚਣਾ ਹੈ ਜੋ ਉਹਨਾਂ ਨੂੰ ਲੱਗਦਾ ਹੈ ਕਿ ਬਹੁਤ ਇਮਾਨਦਾਰ ਹੈ। ਉਹ ਇੱਕ ਰਚਨਾਤਮਕ ਕਿਰਿਆ ਹੋਵੇ ਬਾਰੇ ਸੋਚਣਗੇ। ਇਹ ਇੱਕ ਰਚਨਾਤਮਕ ਕਿਰਿਆ ਹੋਵੇਗੀ, ਇਸ ਵਿੱਚ ਸਾਰੇ ਵਿਦਿਆਰਥੀ ਸ਼ਾਮਲ ਹੋਣਗੇ। ਇਹ ਇੱਕ ਰਚਨਾਤਮਕ ਕਿਰਿਆ ਹੈ, ਭਾਵ ਤੁਸੀਂ ਬੱਚਿਆਂ ਨੇ ਉਸਤੇ ਕਹਾਣੀ ਲਿਖਣੀ ਹੈ, ਹੋ ਸਕਦੀ ਹੈ ਕਵਿਤਾ ਲਿਖ ਸਕਦੇ ਹੋ। ਤੇ ਵਿਦਿਆਰਥੀਆਂ ਨੂੰ ਇਸ ਇਨਸਾਨ ਬਾਰੇ ਸੋਚਣ ਲਈ ਕੁਝ ਸਮਾਂ ਦਿੱਤਾ ਜਾਏਗਾ। ਇਸ ਤਰੀਕੇ ਨਾਲ ਵਿਦਿਆਰਥੀਆਂ ਨੂੰ ਕਲਾਤਮਕ ਅਤੇ ਸਿਰਜਣਾਤਮਕ ਅਭਿਆਸ ਸ਼ਾਮਲ ਹੋ ਕੇ ਇਮਾਨਦਾਰੀ ਬਾਰੇ ਸੋਚਣ ਦਾ ਇੱਕ ਮੌਕਾ ਮਿਲੇਗਾ ਕਿ ਤੁਸੀਂ ਉਸ ਨੂੰ ਇਮਾਨਦਾਰ ਕਹਿ ਰਹੇ ਹੋ, ਤਾਂ ਇਮਾਨਦਾਰ ਕਿਹੜੇ ਕਿਹੜੇ ਕਾਰਨਾਂ ਕਰਕੇ ਇਮਾਨਦਾਰ ਹੈ। ਫਿਰ ਵਿਦਿਆਰਥੀ ਉਸ ਵਿਅਕਤੀ ਜਾਂ ਉਸਦੀ ਗਤੀਵਿਧੀ ਦਾ ਸਕੈਚ, ਪੋਸਟਰ ਜਾਂ ਬਣਾਏਗਾ। ਮਤਲਬ ਜਿਸ ਵਿਅਕਤੀ ਬਾਰੇ ਤੁਸੀਂ ਦੱਸਿਆ ਹੈ ਕਿ ਉਹ ਇਮਾਨਦਾਰ ਹੈ, ਇਮਾਨਦਾਰੀ ਦੇ ਬਾਰੇ, ਇਮਾਨਦਾਰੀ ਦੀ ਕਹਾਣੀ ਦੇ ਬਾਰੇ ਕੋਈ ਨਾ ਕੋਈ ਸਕੈਚ, ਪੋਸਟਰ, ਨਾਟਕ ਜਾਂ ਕੋਲਾਜ ਬਣਾ ਸਕਦਾ ਹੈ। ਜਿਵੇਂ ਅਸੀਂ ਇਹ ਕਹਾਣੀ ਇਮਾਨਦਾਰ ਲੱਕੜਹਾਰੇ ਦੀ ਕਹਾਣੀ ਦਿਖਾ ਰੱਖੀ ਹੈ ਜਾਂ ਆਜੜੀ ਵਾਲੀ ਦਿਖਾ ਰੱਖੀ ਹੈ। ਵੱਖ ਵੱਖ ਸਟੈਪ ਨੇ ਜਿਹੜੇ ਉਹ ਦਿਖਾਏ ਜਾ ਸਕਦੇ ਆ। ਤਸਵੀਰਾਂ ਵਿਦਿਆਰਥੀ ਦੀ ਤਰ੍ਹਾਂ ਹੀ ਵਿਲੱਖਣ ਹੋਣਗੀਆਂ। ਜਿਸ ਤਰ੍ਹਾਂ ਵਿਦਿਆਰਥੀ ਹੈ, ਉਹ ਸਾਰੇ ਇੱਕ ਦੂਸਰੇ ਤੋਂ ਵੱਖ ਹਨ, ਕੋਈ ਵੀ ਇੱਕ ਦੂਜੇ ਵਰਗਾ ਨਹੀਂ, ਤਾਂ ਤੁਹਾਡੀਆਂ ਤਸਵੀਰਾਂ ਇੱਕ ਦੂਜੇ ਨਾਲ ਮੈਚ ਨਹੀਂ ਕਰਨਗੀਆਂ, ਕਿਉਂਕਿ ਇਹ ਰਚਨਾਤਮਕਤਾ ਹੈ। ਜਿੱਥੇ ਰਚਨਾਤਮਕਤਾ ਦੀ ਗੱਲ ਆਉਂਦੀ ਹੈ, ਉੱਥੇ ਅਸੀਂ ਕਿਸੇ ਨਾਲ ਸਾਡਾ ਦੂਸਰੇ ਨਾਲ ਸਾਡਾ
ਮੁਕਾਬਲਾ ਹੋ ਹੀ ਨਹੀਂ ਸਕਦਾ।
ਨਾ ਅਸੀਂ ਕਿਸੇ ਨਾਲੋਂ ਘੱਟ ਹੁੰਦੇ ਹਾਂ, ਨਾ ਅਸੀਂ ਕਿਸੇ ਨਾਲੋਂ ਵੱਧ ਹੁੰਦੇ ਹਾਂ। ਹਰ ਇੱਕ ਦੇ ਵਿੱਚ ਵੱਖਰਾ ਗੁਣ
ਹੁੰਦਾ ਹੈ।
ਅਧਿਆਪਕ ਜੀ ਸਾਰੀ ਜਮਾਤ ਦੇ ਸਾਹਮਣੇ ਹਰ ਵਿਦਿਆਰਥੀ ਵੱਲੋਂ ਬਣਾਈ ਗਈ ਤਸਵੀਰ ਦੀ ਵਿਆਖਿਆ ਇਹ ਸਪਸ਼ਟ ਕਰਦਿਆਂ ਕਰਨਗੇ ਕਿ ਇਮਾਨਦਾਰੀ ਨੂੰ ਸਾਰਥਕ ਗੁਣ ਵਜੋਂ ਵਿਦਿਆਰਥੀ ਨੇ ਰਚਨਾਤਮਕ ਢੰਗ ਨਾਲ ਕਿਵੇਂ ਪੇਸ਼ ਕੀਤਾ। ਅਧਿਆਪਕ ਜਦੋਂ ਵਿਦਿਆਰਥੀਆਂ ਦੇ ਬਣਾਏ ਹੋਏ ਸਕੈਚ, ਪੋਸਟਰ ਜਾਂ ਕੋਲਾਜ ਜੋ ਵੀ ਬਣਾਇਆ ਹੈ, ਉਸਦੇ ਬਾਰੇ ਵਿਦਿਆਰਥੀਆਂ ਨੂੰ ਦਿਖਾਏਗਾ ਅਤੇ ਦੱਸੇਗਾ ਕਿ ਉਸਨੇ ਇਮਾਨਦਾਰੀ ਨੂੰ ਪੇਸ਼ ਕੀਤਾ ਹੈ।
ਕਿਵੇਂ
ਕਿਰਿਆ ਚੌਥੀ ਕੇਸ ਸਟੱਡੀ। ਇਸ ਦੇ ਵਿੱਚ ਬੱਚੇ ਨੂੰ ਇੱਕ ਸਿਚੁਏਸ਼ਨ ਦੇ ਵਿੱਚ, ਇੱਕ ਹਾਲਤ ਦੇ ਵਿੱਚ ਪਾਇਆ ਜਾਂਦਾ ਹੈ। ਹਾਲਤ ਦੇ ਵਿੱਚ ਦੇਖਣਾ ਹੈ ਕਿ ਵਿਦਿਆਰਥੀ ਉਸ ਕੰਮ ਨੂੰ ਨਿਭਾਉਂਦੇ ਹੋਏ ਕਿੰਨੀ ਕੁ ਇਮਾਨਦਾਰੀ ਵਰਤ ਰਿਹਾ ਹੈ ਜਾਂ ਉਸਦਾ ਕੰਮ ਕੀ ਹੈ। ਇਹ ਵੀ ਕਿਰਿਆ ਹੈ, ਹਰ ਇੱਕ ਬੱਚੇ ਦੀ ਆਪਣੀ ਹੋਏਗੀ, ਨਿੱਜੀ ਹੋਏਗੀ। ਇਸ ਨੂੰ ਅਸੀਂ ਦੂਸਰੇ ਤੋਂ ਸਲਾਹ ਲੈ ਕੇ ਜਾਂ ਦੂਸਰੇ ਤੋਂ ਨਕਲ ਮਾਰ ਕੇ ਨਹੀਂ। ਵਿਦਿਆਰਥੀ ਆਪਣੇ ਅਧਿਆਪਕ ਦੀ ਅਗਵਾਈ ਹੇਠਾਂ ਲਿਖੀ ਸੂਚੀ ਮੁਤਾਬਕ ਆਪਣੇ ਵਿਚਾਰ ਰੱਖਦੇ ਹੋਏ ਪ੍ਰਸ਼ਨਾਂ ਦੇ ਉੱਤਰ ਦੇਣਗੇ। ਪੈਰਾ ਪੜ੍ਹੋਗੇ, ਪੈਰੇ ਦੇ ਪ੍ਰਸ਼ਨ ਦਿੱਤੇ ਹੋਏ ਨੇ ਵਰਕਸ਼ੀਟ ਦੇ, ਉਹ ਕਰਨੇ ਆ ਆਪਣੇ ਮੁਤਾਬਕ। ਗਰਮੀ ਦੀਆਂ ਛੁੱਟੀਆਂ ਦੌਰਾਨ ਵਿਦਿਆਰਥੀ ਨੇ ਹਰ ਰੋਜ਼ 10 ਮੁੱਖ ਖਬਰਾਂ ਇੱਕ ਨੋਟਬੁੱਕ 'ਚ ਲਿਖਣ ਲਈ ਇੱਕ ਅਖਬਾਰ ਪੜ੍ਹਿਆ। ਵਿਦਿਆਰਥੀ ਨੇ ਖਬਰਾਂ ਵਾਸਤੇ 10 ਮੁੱਖ ਖਬਰਾਂ ਲਿਖਣੀਆਂ ਸੀ। ਹੋਣ ਦੇ ਵਾਸਤੇ, ਨੋਟਬੁੱਕ 'ਤੇ ਲਿਖਣ ਵਾਸਤੇ ਅਧਿਆਪਕ ਨੇ ਕੰਮ ਦਿੱਤਾ। ਇੱਕ ਵਿਦਿਆਰਥੀ ਨੇ 10 ਦਿਨਾਂ 'ਚ ਜਿਹੜਾ ਉਹ ਅਖਬਾਰ ਪੜ੍ਹਿਆ। ਰਾਹੁਲ ਰੋਜ਼ ਅੰਗਰੇਜ਼ੀ ਅਖਬਾਰ ਦ ਟ੍ਰਿਬਿਊਨ ਦੇਖਦਾ ਸੀ, ਅਤੇ ਖਬਰਾਂ ਨੋਟ ਕਰਦਾ ਸੀ। ਟ੍ਰਿਬਿਊਨ ਅਖਬਾਰ ਦੇਖਦਾ ਸੀ ਤੇ ਉਸਦੀਆਂ ਖਬਰਾਂ ਨੋਟ ਕਰਦਾ ਸੀਗਾ, ਜੋ ਕਿ ਉਸਨੂੰ ਕੰਮ ਵਿੱਚ ਆਉਂਦੀਆਂ ਸੀ। ਸੀਮਾ ਨੇ ਹਰ ਰੋਜ਼ ਪੰਜਾਬੀ ਅਖਬਾਰ ਪੜ੍ਹਦੇ ਆਪਣੇ ਦਾਦਾ ਜੀ ਤੋਂ ਖਬਰਾਂ ਪੁੱਛ ਕੇ ਇਹ ਕਿਰਿਆ ਪੂਰੀ ਕੀਤੀ। ਜਿਹੜੀ ਸੀਮਾ ਸੀਗੀ, ਉਸਨੇ ਆਪਣੇ ਦਾਦਾ ਜੀ ਤੋਂ ਇਹ ਅਖਬਾਰ ਵੀ ਪੜ੍ਹਿਆ ਤੇ ਅਖਬਾਰ ਪੜ੍ਹਦੇ, ਦਾਦਾ ਜੀ ਅਖਬਾਰ ਪੜ੍ਹਦੇ ਸੀ, ਉਸ ਤੋਂ ਖਬਰਾਂ ਪੁੱਛ ਕੇ ਉਹ ਲਿਖ ਲੈਂਦੀ ਸੀ। ਇਹ ਪੂਰੀ ਕਿਰਿਆ ਸੀ ਜਿਹੜੀ ਉਹ। ਅਤੇ ਕਿਰਨ ਨੇ ਅਧਿਆਪਕ ਜੀ ਵੱਲੋਂ ਦਿੱਤਾ ਕੰਮ ਜਮ੍ਹਾਂ ਕਰਾਉਣ ਲਈ ਇਸ ਕੰਮ ਦੀ ਨਕਲ ਸੀਮਾ ਦੀ ਨੋਟਬੁੱਕ ਤੋਂ ਕਰ ਲਈ। ਤੇ ਕਿਰਨ ਨੇ ਆਪਣਾ ਕੰਮ ਸੀਗਾ ਜਿਹੜਾ, ਉਹ ਸੀਮਾ ਤੋਂ ਹੈਲਪ ਲੈ ਕੇ, ਮਦਦ ਲੈ ਕੇ ਉਸਦੇ ਕੰਮ ਨੂੰ ਲੈ ਕੇ ਉੱਥੋਂ ਆਪਣੇ ਕੰਮ ਨੂੰ ਲਿਖ ਦਿੱਤਾ। ਹੁਣ ਤੁਹਾਨੂੰ ਵਾਚਨ ਹੈ, ਇਸ ਪੈਰੇ ਨੂੰ ਪੜ੍ਹਨਾ ਹੈ। ਪਹਿਲਾ ਪ੍ਰਸ਼ਨ ਹੈ, ਘਰ ਦਾ ਕੰਮ ਕੀ ਸੀਗਾ? ਇਸ ਦਾ ਉੱਤਰ ਠੀਕ ਲਿਖਣਾ ਹੈ। ਦੂਸਰਾ, ਘਰ ਦਾ ਕੰਮ ਕਿਸ ਨੇ ਪੂਰਾ ਕੀਤਾ, ਇਹ ਕਰਨਾ ਹੈ। ਘਰ ਦਾ ਕੰਮ ਮੁਕੰਮਲ ਕਰਨ ਲਈ ਕੀ ਕੀ ਤਰੀਕੇ ਵਰਤੇ ਗਏ, ਤੁਹਾਨੂੰ ਕਿਹੜਾ ਤਰੀਕਾ ਸਹੀ ਲੱਗਦਾ ਹੈ ਅਤੇ ਕਿਉਂ? ਇਹ 6 ਪ੍ਰਸ਼ਨ ਨੇ, ਇਹ ਤੁਸੀਂ ਆਪਣੇ ਆਪ ਹੀ ਕਰਨੇ ਆ। ਉਸ ਤੋਂ ਬਾਅਦ ਤੁਹਾਨੂੰ ਅਧਿਆਪਕ ਚੈੱਕ ਕਰੇਗਾ ਇਸ ਕਿਤਾਬ ਦੇ ਵਿੱਚੋਂ ਕਿ ਤੁਹਾਡਾ ਜਿਹੜਾ ਹੈ ਇਮਾਨਦਾਰੀ ਪੱਧਰ ਹੈ, ਤੁਸੀਂ ਬਾਰੇ ਪੜ੍ਹਿਆ ਹੈ, ਉਹ ਤੁਹਾਨੂੰ ਕਿੰਨਾ ਕੁ ਸਮਝ ਆ ਗਿਆ ਹੈ ਜਾਂ ਤੁਸੀਂ ਇਸ ਬਾਰੇ ਕਿੰਨਾ ਕੁ ਜਾਣਦੇ ਹੋ। ਪੰਜਵੀਂ ਕਿਰਿਆ ਹੈ ਸਹੀ ਜਾਂ ਗਲਤ ਵਾਚਣ ਦੀ ਵਿਧੀ। ਤੁਸੀਂ ਦੇਖਣਾ ਹੈ ਤੁਹਾਡੇ ਵਿੱਚ ਕਿ ਤੁਸੀਂ ਸਿੱਖ ਗਏ ਹੋ ਇਮਾਨਦਾਰੀ ਬਾਰੇ ਕਿ ਨਹੀਂ ਸਿੱਖੇ। ਇਸ ਦਾ ਮੁਲਾਂਕਣ ਕਰਨ ਲਈ ਹੇਠਾਂ ਕੁਝ ਪ੍ਰਸ਼ਨ ਦਿੱਤੇ ਗਏ ਨੇ ਜਾਂ ਕੁਝ ਤੁਹਾਨੂੰ ਸਟੇਟਮੈਂਟਸ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਦੇਖਣਾ ਹੈ ਤੇ ਤੁਸੀਂ ਸਹੀ ਜਾਂ ਗਲਤ ਲਿਖਣਾ ਹੈ। ਸੂਚੀ ਉੱਤੇ ਦਿੱਤੇ ਕੰਮ ਵਿੱਚ ਮਿੱਟੀ ਬਿਨਾਂ ਦੱਸੇ ਸੂਚੀ ਕੀ ਲੈ ਗਿਆ, ਉਹ ਦੱਸਣਾ ਹੈ ਵੀ ਸਹੀ ਹੈ ਜਾਂ ਗਲਤ ਹੈ। ਦੂਸਰਾ, ਤੀਸਰਾ, ਚੌਥਾ, ਪੰਜਵਾਂ, ਮੈਂ ਇਹ ਨਹੀਂ ਪੜ੍ਹਾਂਗਾ, ਇਹ ਤੁਸੀਂ ਆਪ ਪੜ੍ਹਨਾ ਹੈ। ਇਸ ਤਰ੍ਹਾਂ ਇਹ ਸਾਡਾ ਪਹਿਲਾ
ਇਮਾਨ।
ਉਮੀਦ ਹੈ ਪਿਆਰੇ ਵਿਦਿਆਰਥੀਓ ਕਿ ਤੁਹਾਨੂੰ ਇਸ ਤੋਂ ਕੁਝ ਸਿੱਖਣ ਦਾ ਮੌਕਾ ਮਿਲਿਆ ਹੋਵੇਗਾ ਤੇ ਪੜ੍ਹਾਉਂਦੇ ਹੋਏ ਕਈ ਵਾਰੀ ਹੋ ਸਕਦਾ ਉਚਾਰਨ ਦੇ ਵਿੱਚ ਗਲਤ ਹੋ ਗਏ ਹੋਣ ਜਾਂ ਮੈਂ ਅਜੇ ਚੰਗੀ ਤਰ੍ਹਾਂ ਇਸ ਨੂੰ ਸਮਝਾ ਨਾ ਸਕਿਆ ਹੋਵਾਂ, ਪਰ ਫਿਰ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਹੈ ਤੁਹਾਨੂੰ ਇਸ ਵਿਸ਼ੇ ਬਾਰੇ ਸਹੀ ਜਾਣਕਾਰੀ ਦੇਣ ਦੀ। ਜੇਕਰ ਤੁਹਾਡੇ ਕੋਈ ਸੁਝਾਅ ਹੋਵੇ ਤਾਂ ਤੁਸੀਂ ਭੇਜ ਸਕਦੇ ਹੋ, ਦੱਸ ਸਕਦੇ ਹੋ, ਕਿਉਂਕਿ ਸਿੱਖਣਾ ਇੱਕ ਅਜਿਹੀ ਪ੍ਰਕਿਰਿਆ ਹੈ ਜਿਸ ਦੇ ਵਿੱਚ ਵਿਅਕਤੀ ਸਾਰੀ ਉਮਰ ਸਿੱਖਦਾ ਰਹਿੰਦਾ ਹੈ। ਤੇ ਉਮੀਦ ਕਰਦਾ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਸੁਣੋਗੇ ਅਤੇ ਆਪਣੇ ਵਿੱਚ ਇਮਾਨਦਾਰੀ ਦਾ ਗੁਣ ਹੈ ਜਿਹੜਾ, ਉਸ ਦਾ ਵਿਕਾਸ ਕਰਨ ਦੀ ਕੋਸ਼ਿਸ਼ ਕਰੋਗੇ ਅਤੇ ਦੂਸਰਿਆਂ ਨੂੰ ਵੀ ਇਹ ਸਿੱਖਿਆ ਦੇਣ ਦੀ ਕੋਸ਼ਿਸ਼ ਕਰੋਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।